ਹਾਂਜੀ ਦੋਸਤੋ, ਜਿਵੇਂ ਕਿ ਤੁਹਾਡਾ ਸਵਾਗਤ ਆਪਣੇ YouTube ਤੇ ਚੈਨਲ ਤੇ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੈ ਕਿ ਅੱਜ ਸਿਹਾਲ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋ ਰਿਹਾ ਹੈ। ਤਾਂ ਦੋਸਤੋ, ਉੱਥੇ ਅੰਬਾ ਸੁਰ ਸਿੰਘ ਵਾਲਾ ਰੇਡ ਪਾ ਰਿਹਾ ਸੀ, ਤਾਂ ਉਸ ਰੇਡ ਦੌਰਾਨ ਸੀਲੂ ਬਾਹੂ ਅਕਬਰਪੁਰ ਵਾਲੇ ਦੇ ਥੋੜ੍ਹੀ ਸੱਟ ਲੱਗ ਗਈ। ਤਾਂ ਦੋਸਤੋ, ਆਪਾਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਸੱਟ ਜ਼ਿਆਦਾ ਨਾ ਹੋਵੇ ਤੇ ਸੀਲੂ ਛੇਤੀ ਛੇਤੀ ਫਿੱਟ ਹੋ ਕੇ ਦੁਬਾਰਾ ਕਬੱਡੀ ਕੱਪਾਂ ਦੇ ਉੱਪਰ ਦੁਬਾਰਾ ਖੇਡੇ। ਤੇ ਦੋਸਤੋ, ਅੱਗੇ ਵੀਡੀਓ ਦੇਖੋ, ਤਾਂ ਇਸ ਵੀਡੀਓ ਦੇ ਵਿੱਚ ਉਹ ਰੇਡ ਹੈ ਜਿਹਦੇ ਉੱਪਰ ਸੀਲੂ ਦੇ ਸੱਟ ਲੱਗੀ ਸੀ।
ਵੱਡੇ ਮਾਨ ਸਨਮਾਨ ਬਖਸ਼ੇ ਜਾਣਗੇ। ਆਓ ਸਾਹਮਣੇ ਸ਼ੀਲੂ ਤੇ ਅੰਬਾ।
ਅੰਬਾ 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 ਸੁਰ ਸਿੰਘ ਦੀ ਧਰਤੀ, ਥੋੜੀ ਸੱਟ ਲੱਗੀ ਹੈ, ਸੱਚੇ ਪਾਤਸ਼ਾਹ ਮਿਹਰ ਕਰੇ। ਜਲਾਲਪੁਰੀਆ ਬਲਵੀਰ ਵੀ ਆਇਆ ਹੈ।
ਮਾਣ ਹੈ ਸੇਵਾ ਸਿੰਘ ਰਾਣੇ ਨੂੰ, ਸਾਡੀ ਖੇਡ ਕਬੱਡੀ ਨੂੰ ਮਾਣ ਹੈ ਸਰਦਾਰ ਸੇਵਾ ਸਿੰਘ ਰਾਣੇ ਤੇ ਔਰ ਕਰਨ ਘੁਮਾਣ ਦੀਆਂ ਸੱਜੀਆਂ ਖੱਬੀਆਂ ਬਾਹਾਂ।
ਦੋਸਤੋ, ਵਾਹਿਗੁਰੂ ਅੱਗੇ ਇਹ ਅਰਦਾਸ ਕਰਨਾ ਕਿ ਸੱਟ ਜ਼ਿਆਦਾ ਨਾ ਹੋਵੇ ਤਾਂ ਸੀਲੂ ਭਰਾ ਦੁਬਾਰਾ ਖੇਡੇ ਗਰਾਊਂਡਾਂ ਦੇ ਵਿੱਚ। ਤਾਂ ਤੁਹਾਨੂੰ ਵੀ ਪਤਾ ਹੈ, ਬੱਚਾ ਬੱਚਾ ਸੀਲੂ ਦਾ ਫੈਨ ਹੈ।